ਅੱਜ ਜੇ ਆਪਾਂ ਗੱਲ ਕਰੀਏ ਤੇ ਅੱਜ ਇਸ ਮੁਹੱਲੇ ਦੇ ਵਿੱਚ ਜਿਹੜੀ ਇਹ ਗਲੀ ਆ, ਉਸ ਗਲੀ ਦੇ ਵਿੱਚ ਜਿਹੜੇ ਘਰਾਂ ਦੀਆਂ ਥੜੀਆਂ ਨੇ ਉਹ ਭੰਨੀਆਂ ਗਈਆਂ ਨੇ। ਤਾਂ ਦੂ- ਜਿਹੜੀ ਵਿਚਿੱਤਰ ਗੱਲ ਸਾਹਮਣੇ ਆਈ ਆ ਕਿ ਜਿਹੜੇ ਜਿਨ੍ਹਾਂ ਲੋਕਾਂ ਦੀਆਂ ਥੜੀਆਂ ਭੰਨੀਆਂ ਗਈਆਂ, ਉਹ ਲੋਕ ਖੁਸ਼ ਆ।
ਇਹ ਅਮਨ ਨਗਰ ਹੈ ਜੀ, ਮੇਨ ਗਲੀ ਹੈ ਜਿਹੜੀ ਜਾਂਦੀ ਹੈ ਇੱਥੋਂ। ਇੱਥੇ ਟ੍ਰੈਫਿਕ ਬਹੁਤ ਜਾਮ ਰਹਿੰਦਾ ਸੀਗਾ।
ਜੀ,
ਹਾਂਜੀ, ਕੁਛ ਕੁ ਦੁਕਾਨਦਾਰ ਜਿਹੜੇ ਹੈਗੇ ਉਹ ਸਹਿਮਤ ਸੀ, ਕੁਛ ਸਹਿਮਤ ਹੈਗੇ ਆ।
ਤਾਂ ਤੁਹਾਡੀ ਦੁਕਾਨ ਹੈ ਜਾਂ ਘਰ ਹੈ ਜੀ ਇੱਥੇ?
ਮੇਰਾ ਇੱਥੇ ਦੁਕਾਨ ਹੈ ਜੀ।
ਜੀ, ਤੁਹਾਡਾ ਵੀ ਥੜਾ ਢਾਇਆ ਗਿਆ?
ਹਾਂਜੀ, ਮੇਰਾ ਵੀ ਢਾਇਆ ਗਿਆ ਜੀ।
ਜੀ, ਤੁਸੀਂ ਖੁਸ਼ ਹੋ? ਤੁਹਾਨੂੰ ਐ ਕਿ ਚਲੋ ਠੀਕ ਆ।
ਆਪਾਂ ਐਗਰੀ ਹਾਂ ਜੀ, ਚਲੋ ਮੁਹੱਲਾ ਵਾਸੀਆਂ ਦੇ ਨਾਲ ਹੀ ਆਪਾਂ ਜੀ। ਪਰ ਸਾਈਜ਼ ਦਿੱਤਾ ਗਿਆ ਤਿੰਨ ਬਾਈ ਦੋ ਦਾ, ਵੀ ਜਿੱਡੀ ਆਪਣੀ ਦੁਕਾਨ ਆ ਮਤਲਬ ਓਡਾ ਆਪਣਾ ਥੜਾ ਨਹੀਂ ਹੋਣਾ ਚਾਹੀਦਾ।
ਜੀ।
ਮੰਨ ਲਓ ਦਸ ਫੁੱਟ ਦੁਕਾਨ ਆ ਤੇ ਦਸ ਫੁੱਟ ਥੜਾ ਨਹੀਂ ਹੋਣਾ ਚਾਹੀਦਾ। ਤਿੰਨ ਬਾਈ ਦੋ ਦਾ ਸਾਈਜ਼ ਦਿੱਤਾ ਗਿਆ। ਪੌੜੀਆਂ ਜਿੱਥੇ ਆਪਣੀ ਹੈਗੀਆਂ ਉੱਥੇ ਚੜ੍ਹਨ ਲਈ ਆਪਾਂ ਨੂੰ ਉਹਨਾਂ ਸਾਈਜ਼ ਉਹਨਾਂ ਨੇ ਦੇ ਦਿੱਤਾ।
ਤੇ ਤੁਹਾਡਾ ਘਰ ਕਿਹੜਾ ਹੈ ਜੀ?
ਆ ਨਾਲ ਹੀ ਹੈ ਜੀ ਮੇਰਾ ਘਰ ਇੱਥੇ ਜੀ।
ਜੀ, ਤੁਹਾਡਾ ਵੀ ਕੋਈ ਅ, ਜਿਹੜੀ ਥੜੀ ਹਟਾਈ ਗਈ ਆ?
ਨਹੀਂ, ਸਾਡੀ ਢਾਈ ਨਹੀਂ ਸੀ, ਢਵਾਈਆਂ ਜੀ ਨਾ ਜਾਂਦਾ। ਬੱਚਿਆਂ ਦੀਆਂ ਗੱਡੀਆਂ ਹੋਈਆਂ ਸਕੂਲਾਂ ਵਾਲੀਆਂ, ਜੇ ਟ੍ਰੈਫਿਕ ਜਾਮ ਹੋ ਜਾਂਦਾ, ਬੱਚੇ ਲੇਟ ਹੋ ਜਾਂਦੇ ਹੈਗੇ ਆ, ਬੜਾ ਨੁਕਸਾਨ ਹੁੰਦਾ ਸੀਗਾ। ਤੇ ਅੱਜ ਅੱਜ ਸਾਰੇ ਮਹੱਲਾ ਨਿਵਾਸੀਆਂ ਨੇ ਰਲ ਮਿਲ ਕੇ, ਅਮਨ ਨਗਰ ਦੇ ਮਹੱਲਾ ਨਿਵਾਸੀਆਂ ਨੇ ਮਾਰ ਮਿਊਨਿਸਪਲ ਕਮੇਟੀ ਦੀ ਮਦਦ ਦੇ ਨਾਲ, ਸਪੋਰਟ ਦੇ ਨਾਲ, ਉਹਨਾਂ ਦੇ ਮੁਲਾਜ਼ਮ ਸਾਡੇ ਨਾਲ ਆਏ ਸੀ। ਅੱਜ ਅਸੀਂ ਸਾਰਾ ਆਹ ਜੋ ਵੀ ਥੜੀਆਂ ਬਣੀਆਂ ਸੀ, ਗਲਤ ਬਣੀਆਂ ਸੀਗੀਆਂ, ਸਭ ਅਸੀਂ ਢਵਾਤੀਆਂ। ਜਿਹਨਾਂ ਦੀਆਂ ਥੜੀਆਂ ਢਾਈਆਂ ਹੈਗੀਆਂ, ਉਹ ਸਾਡੇ ਸੱਜਣ ਬੇਲੀ ਸਾਡੇ ਨਾਲ ਹੈ।
ਇੱਥੇ ਸਾਡੇ ਲੜਾਈ ਦਾ ਕਾਰਨ ਬਣਦਾ ਸੀਗਾ ਇੱਕ ਦੂਜੇ ਦੇ ਨਾਲ, ਸਾਡੇ ਆਪ ਦੇ ਪਿਆਰ 'ਚ ਫਿੱਕ ਪੈਂਦਾ ਸੀਗਾ।
ਜੀ ਜੀ
ਫਿਰ ਅਸੀਂ ਕੁਝ ਦੁਕਾਨਦਾਰਾਂ ਨੂੰ ਬੇਨਤੀ ਕੀਤੀ, ਵੈਸੇ ਜ਼ਿਆਦਾਤਰ ਦੁਕਾਨਦਾਰ ਸਾਡੇ ਨਾਲ ਆਪ ਸਹਿਮਤ ਹੋ ਗਏ, ਆਪ ਕਮੇਟੀ 'ਚ ਜਾ ਕੇ ਸਾਈਨ ਕੀਤੀ ਉਹਨਾਂ ਨੇ, ਆਪ ਜਾ ਕੇ ਨਾਲ ਲੱਗ ਕੇ ਆਪ ਢਵਾਏ। ਇਹਨਾਂ ਨੇ ਇਹ ਚੀਜ਼ ਕੀਤੀ ਆ ਕਿ ਸਾਨੂੰ ਵੀਹ ਇੰਚ ਸਟੈਪ ਜਿਹੜਾ ਆ ਉਹ ਬਹੁਤ ਆ ਔਰ ਤਿੰਨ ਫੁੱਟ ਜਿਹੜਾ ਆ ਉਹ ਲੰਮਾ ਬਹੁਤ ਆ।
ਸਤਿ ਸ਼੍ਰੀ ਅਕਾਲ ਜੀ, ਮੈਂ ਰਾਮ ਕੁਮਾਰ, ਤੁਸੀਂ ਦੇਖ ਰਹੇ ਹੋ malout live. ਸੋ ਇਸ ਵੇਲੇ ਮੁਹੱਲਾ ਅਮਨ ਨਗਰ ਦੇ ਵਿੱਚ ਖੜੇ ਹੋਏ ਆ। ਇੱਕ ਬੜੀ ਵਿਚਿੱਤਰ ਜੀ ਗੱਲ ਮਲੋਟ ਦੇ ਵਿੱਚ ਹੋਈ ਆ ਕਿ ਜੇ ਆਪਾਂ ਗੱਲ ਕਰੀਏ ਜਿਸ ਤਰ੍ਹਾਂ ਦੇ ਨਾਲ ਹਰੇਕ ਸ਼ਹਿਰ ਦੇ ਵਿੱਚ, ਹਰੇਕ ਗਲੀ ਕਸਬੇ ਦੇ ਵਿੱਚ ਜਿਹੜੇ ਲੋਕਾਂ ਦੇ ਘਰ ਹੁੰਦੇ ਨੇ ਉਹ ਪ੍ਰਸ਼ਾਸਨ ਦੇ ਵੱਲੋਂ ਢਾਏ ਜਾਂਦੇ ਆ, ਕਈ ਵਾਰ ਜਾਇਜ਼, ਕਈ ਵਾਰੀ ਨਜਾਇਜ਼। ਅੱਜ ਜੇ ਆਪਾਂ ਗੱਲ ਕਰੀਏ ਤੇ ਅੱਜ ਇਸ ਮੁਹੱਲੇ ਦੇ ਵਿੱਚ ਜਿਹੜੀ ਇਹ ਗਲੀ ਆ, ਉਸ ਗਲੀ ਦੇ ਵਿੱਚ ਜਿਹੜੇ ਘਰਾਂ ਦੀਆਂ ਥੜੀਆਂ ਨੇ ਉਹ ਭੰਨੀਆਂ ਗਈਆਂ ਨੇ। ਤਾਂ ਦੂ- ਜਿਹੜੀ ਵਿਚਿੱਤਰ ਗੱਲ ਸਾਹਮਣੇ ਆਈ ਆ ਕਿ ਜਿਹੜੇ ਜਿਨ੍ਹਾਂ ਲੋਕਾਂ ਦੀਆਂ ਥੜੀਆਂ ਭੰਨੀਆਂ ਗਈਆਂ, ਉਹ ਲੋਕ ਖੁਸ਼ ਆ। ਸੋ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਕਾਰਨ ਕੀ ਆ? ਸਰ ਕੀ ਕਹੋਗੇ ਜੀ? ਸਰ ਕੀ ਕਹੋਗੇ ਜੀ? ਕੀ ਤੁਹਾਡਾ ਨਾਮ ਹੈ ਔਰ ਇਹ ਕਿਹੜੀ ਜਗ੍ਹਾ ਹੈਗਾ ਹੈਗੀ ਆ ਔਰ ਕੀ ਕਾਰਨ ਹੈ ਕਿ ਅੱਜ ਆਪਾਂ ਸਾਰੇ ਜਣੇ ਇਕੱਠੇ ਹੋਏ ਆ?
ਇਹ ਅਮਨ ਨਗਰ ਹੈ ਜੀ, ਮੇਨ ਗਲੀ ਹੈ ਜਿਹੜੀ ਜਾਂਦੀ ਹੈ ਇੱਥੋਂ। ਇੱਥੇ ਟ੍ਰੈਫਿਕ ਬਹੁਤ ਜਾਮ ਰਹਿੰਦਾ ਸੀਗਾ, ਜਿਸ ਕਰਕੇ ਕੁਝ ਦੁਕਾਨਦਾਰਾਂ ਨੇ ਸਲਾਹ ਬਣਾ ਕੇ ਇੱਥੇ ਮੁਹੱਲਾ ਨਿਵਾਸੀਆਂ ਦੀ ਮਦਦ ਨਾਲ ਇੱਥੇ ਆਪਾਂ ਨਗਰ ਕੌਂਸਲ ਨੂੰ ਦਰਖਾਸਤ ਦਿੱਤੀ।
ਜੀ
ਉਸ ਤੋਂ ਬਾਅਦ ਉਹਨਾਂ ਨੇ ਆਪਦੀ ਕਾਰਵਾਈ ਕੀਤੀ ਹੈ ਤੇ ਸਾਰੇ ਜਿਹੜੇ ਥੜੇ ਭੰਨੇ ਗਏ ਆ।
ਜੀ, ਤੁਹਾਡੇ ਕਹਿਣ ਤੋਂ ਮੁਤਾਬਕ ਕਿ ਦੁਕਾਨਦਾਰਾਂ ਨੇ ਔਰ ਮ- ਮੁਹੱਲਾ ਨਿਵਾਸੀਆਂ ਨੇ, ਆਪਾਂ ਕਹਿ ਸਕਦੇ ਹਾਂ ਕਿ ਜਿਨ੍ਹਾਂ ਦੇ ਇਹ ਘਰ ਸੀ।
ਕੁਛ ਕੁ ਦੁਕਾਨਦਾਰ ਜਿਹੜੇ ਹੈਗੇ ਆ, ਹਾਂਜੀ, ਕੁਛ ਕੁ ਦੁਕਾਨਦਾਰ ਜਿਹੜੇ ਹੈਗੇ ਉਹ ਸਹਿਮਤ ਸੀ, ਕੁਛ ਸਹਿਮਤ ਹੈਗੇ ਆ। ਤੇ ਬਾਕੀ ਉਹਨਾਂ ਦੇ ਜਿਹੜੇ ਨਗਰ ਕੌਂਸਲ ਦੇ ਪ੍ਰਧਾਨ ਹੈ ਸੁਖਦੇਵ ਸਿੰਘ ਬਿੱਟੂ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਸਾਡੀ ਇਸ ਕਾਰਵਾਈ ਦੇ ਮਤਲਬ ਅਮਲ ਵਿੱਚ ਲਿਆਂਦਾ ਅਤੇ ਉਹਨਾਂ ਦੇ ਸਹਿਯੋਗ ਨਾਲ ਹੀ ਸਾਰਾ ਕੁਛ ਹੋਇਆ।
ਜੀ, ਤੁਹਾਡੀ ਦੁਕਾਨ ਹੈ ਜਾਂ ਘਰ ਹੈ ਜੀ ਇੱਥੇ?
ਮੇਰਾ ਇੱਥੇ ਦੁਕਾਨ ਹੈ ਜੀ।
ਜੀ, ਤੁਹਾਡਾ ਵੀ ਥੜਾ ਢਾਇਆ ਗਿਆ?
ਹਾਂਜੀ, ਮੇਰਾ ਵੀ ਢਾਇਆ ਗਿਆ ਜੀ।
ਜੀ, ਤੁਸੀਂ ਖੁਸ਼ ਹੋ, ਤੁਹਾਨੂੰ ਐ ਕਿ ਚਲੋ ਠੀਕ ਆ?
ਜੀ ਆਪਾਂ ਐਗਰੀ ਹਾਂ ਜੀ, ਚਲੋ ਮੁਹੱਲਾ ਵਾਸੀਆਂ ਦੇ ਨਾਲ ਹੀ ਆਪਾਂ ਜੀ।
ਜੀ, ਹੁਣ ਤੁਸੀਂ ਕਰੋਗੇ ਕੀ? ਥੜਾ ਤਾਂ ਢਹਿ ਗਿਆ ਤੇ ਹੁਣ ਕਿਵੇਂ ਚੜੋਗੇ?
ਉਹਨਾਂ ਨੇ ਇੱਕ ਪ੍ਰੋਪਰ ਸਾਈਜ਼ ਦਿੱਤਾ ਗਿਆ ਤਿੰਨ ਬਾਈ ਦੋ ਦਾ, ਵੀ ਜਿੱਡੀ ਆਪਣੀ ਦੁਕਾਨ ਆ ਮਤਲਬ ਉੱਡਾ ਆਪਣਾ ਥੜਾ ਨਹੀਂ ਹੋਣਾ ਚਾਹੀਦਾ।
ਜੀ
ਮੰਨ ਲਓ ਦਸ ਫੁੱਟ ਦੁਕਾਨ ਆ ਤੇ ਦਸ ਫੁੱਟ ਥੜਾ ਨਹੀਂ ਹੋਣਾ ਚਾਹੀਦਾ। ਤਿੰਨ ਬਾਈ ਦੋ ਦਾ ਸਾਈਜ਼ ਦਿੱਤਾ ਗਿਆ, ਪੌੜੀਆਂ ਜਿੱਥੇ ਆਪਣੀ ਹੈਗੀਆਂ ਉੱਥੇ ਚੜ੍ਹਨ ਲਈ ਆਪਾਂ ਨੂੰ ਉਹਨਾਂ ਸਾਈਜ਼ ਉਹਨਾਂ ਨੇ ਦੇ ਦਿੱਤਾ ਗਿਆ।
ਜੀ, ਜਿਵੇਂ ਹੁਣ ਜੇ ਆਪਾਂ ਦੇਖੀਏ ਤਾਂ ਨਗਰ ਕੌਂਸਲ ਦੇ ਵੱਲੋਂ ਤੁਹਾਡਾ ਥੜਾ ਢਾਹ ਦਿੱਤਾ ਗਿਆ, ਥੜਾ ਤੁਸੀਂ ਦੁਬਾਰਾ ਤਾਂ ਬਣਾਓਗੇ ਹੀ?
ਹਾਂਜੀ ਹਾਂਜੀ, ਬਿਲਕੁਲ ਬਣਾਵਾਂਗੇ, ਪਰ ਉਹਨਾਂ ਨੇ ਬਣਾਵਾਂਗੇ। ਆਹ ਸੈਂਪਲ ਦੇ ਤੌਰ 'ਤੇ ਫਿਰ ਛੋਟਾ ਬਣੇਗਾ ਜੀ। ਮਤਲਬ ਪਹਿਲਾਂ ਜਿਹੜਾ ਥੜਾ ਸੀ ਉਹ ਬਹੁਤ
ਜੀ
ਵੀਹ ਇੰਚ ਵੀਹ ਇੰਚ
ਜ਼ਿਆਦਾ ਵੱਡਾ ਸੀਗਾ,
ਜੀ
ਚੌੜਾ।
ਅਤੇ ਜਿਵੇਂ ਕਿ ਮੰਨ ਲਓ ਮੰਨ ਲਓ ਤਿੰਨ ਫੁੱਟ ਮੈਂ ਬਾਹਰ ਬਣ- ਕੱਢ ਲਿਆ, ਤਿੰਨ ਫੁੱਟ ਹੀ ਅਗਲੇ ਨੇ ਕੱਢ ਲਿਆ, ਛੇ ਫੁੱਟ ਨਿਕਲ ਜਾਂਦਾ, ਅੱਗੇ ਅਗਲੇ ਦਾ ਬਾਈਕ ਲੱਗ ਜਾਂਦਾ ਸੀ, ਉਹ ਗਲੀ ਬਹੁਤ ਛੋਟੀ ਰਹਿ ਜੇ ਵੀਹ ਫੁੱਟ ਗਲੀ ਸੀ ਤਾਂ ਅੱਠ ਫੁੱਟ ਰਹਿ ਜਾਂਦੀ ਸੀ।
ਜੀ
ਅਤੇ ਇਹਦੇ ਨਾਲੋਂ ਥੋੜ੍ਹਾ ਜਿਹਾ ਟਰੈਫਿਕ ਦਾ ਜਿਹੜਾ ਚੱਲਦਾ ਰਹੂਗਾ ਸਿਸਟਮ।
ਜੀ। ਨਹੀਂ, ਐਦਾਂ ਤਾਂ ਨਹੀਂ ਕਿ ਜਿਸ ਤਰ੍ਹਾਂ ਨਾਲ ਉਹਨਾਂ ਨੇ ਇੰਸਟਰਕਸ਼ਨ ਦਿੱਤੀ ਹੈ ਕਿ ਤੁਸੀਂ ਐਡਾ ਕੁ ਥੜਾ ਬਣਾ ਸਕਦੇ ਆ, ਤੁਸੀਂ ਅਗਲੀ ਵਾਰੀ ਜਿਹੜਾ ਅਗਰ ਪ੍ਰਸ਼ਾਸਨ ਨੂੰ ਧਿਆਨ 'ਚ ਹੀ ਨਾ ਕਰਵਾਓ ਔਰ ਥੜਾ ਜਿਹੜਾ ਹੈਗਾ ਉਹ ਜ਼ਰੂਰਤ ਤੋਂ ਜ਼ਿਆਦਾ ਫਿਰ ਬਣਾ ਲਓ ਤਾਂ ਕਿ ਫਿਰ।
ਨਹੀਂ ਜੀ, ਉਹ ਫਿਰ ਆਹ ਮੁਹੱਲੇ ਵਾਲੇ ਖੜ੍ਹੇ ਆ ਜੀ, ਇਹਨਾਂ ਨੇ ਮੁੜ ਕੇ ਫਿਰ ਸਾਡੇ 'ਤੇ ਕਾਰਵਾਈ ਕਰਾ ਦੇਣੀ ਹੈ। ਹਾਂ।
ਠੀਕ ਹੈ ਜੀ। ਸੋ ਜਿਸ ਤਰ੍ਹਾਂ ਦੇ ਨਾਲ ਅਸੀਂ ਤੁਹਾਡੇ ਨਾਲ ਗੱਲ ਸਾਂਝੀ ਕਰ ਰਹੇ ਹਾਂ ਕਿ ਮੁਹੱਲਾ ਨਿਵਾਸੀਆਂ ਦੇ ਵੱਲੋਂ ਜਿਹੜਾ ਹੈ ਉਹ ਖੁਦ ਕਹਿ ਕੇ ਜਿਹੜਾ ਹੈ ਇਹ ਥੜੀਆਂ ਬਣਵਾਈਆਂ ਗਈਆਂ, ਉਹ ਸਰ ਨੇ ਆਪਾਂ ਨੂੰ ਦੱਸਿਆ ਹੈ। ਸੋ ਇੱਥੇ ਆਪਾਂ ਸਰ ਨਾਲ ਗੱਲ ਕੀਤੀ, ਉਹਨਾਂ ਨੇ ਦੱਸਿਆ ਕਿ ਮੇਰੀ ਇੱਥੇ ਦੁਕਾਨ ਆ, ਤਾਂ ਜਿਹੜਾ ਇਹ ਕੀਤਾ ਗਿਆ ਹੈ ਉਹ ਸਭ ਦੁਕਾਨਦਾਰ ਔਰ ਗਲੀ ਮੁਹੱਲੇ ਦੀ ਸਹਿਮਤੀ ਦੇ ਨਾਲ ਹੀ ਕੀਤਾ ਗਿਆ। ਸਾਡੇ ਨਾਲ ਹੋਰ ਵੀ ਇੱਥੇ ਲੋਕ ਨੇ। ਸਰ ਸਤਿ ਸ਼੍ਰੀ ਅਕਾਲ, ਕੀ ਤੁਹਾਡਾ ਨਾਮ ਹੈ ਜੀ?
ਮਲਕੀਤ ਸਿੰਘ ਮਾਨ ਜੀ।
ਜੀ ਸਰ, ਤੁਹਾਡੀ ਰਿਹਾਇਸ਼ ਹੈ ਇੱਥੇ ਜਾਂ ਤੁਹਾਡੀ ਵੀ ਦੁਕਾਨ ਹੈ ਜੀ?
ਰਿਹਾਇਸ਼ ਹੈ ਜੀ ਇੱਥੇ ਮੇਰੀ,
ਜੀ, ਤੇ ਤੁਹਾਡਾ ਘਰ ਕਿਹੜਾ ਹੈ ਜੀ?
ਆਹ ਨਾਲ ਹੀ ਹੈ ਜੀ ਮੇਰਾ ਘਰ ਇੱਥੇ ਜੀ।
ਜੀ, ਤੁਹਾਡਾ ਵੀ ਕੋਈ ਜਿਹੜੀ ਥੜੀ ਹਟਾਈ ਗਈ ਆ?
ਨਹੀਂ, ਸਾਡੀ ਢਾਈ ਨਹੀਂ ਸੀ, ਢਵਾਈਆਂ ਜੀ ਨਾ ਕਹਿੰਦਾ ਅਸੀਂ ਕਾਫੀ ਦੇਰ
ਜੀ, ਇਹ ਕਿਵੇਂ ਕਿਵੇਂ ਜੀ ਤੁਹਾਡੇ ਆਇਆ ਦਿਮਾਗ ਦੇ ਵਿੱਚ, ਸਮੱਸਿਆ ਨੂੰ ਲੈ ਕੇ ਆਇਆ ਜਾਂ ਵੈਸੇ ਤੁਸੀਂ ਇੱਕ ਸਮਾਜਿਕ ਤੌਰ ਤੇ ਆਪਦੀ ਜ਼ਿੰਮੇਵਾਰੀ ਸਮਝਦੇ ਹੋਏ ਜਿਹੜਾ ਹੈ ਉਹ ਪ੍ਰਸ਼ਾਸਨ ਨੂੰ ਸਾਥ ਆਪਣਾ ਦਿੱਤਾ ਹੈ ਜੀ?
ਸਮਾਜਿਕ ਤੌਰ ਤੇ ਜ਼ਿੰਮੇਵਾਰੀ ਸਮਝਦੇ, ਸਾਨੂੰ ਮੁਹੱਲਾ ਨਿਵਾਸੀਆਂ ਨੂੰ ਕਾਫੀ ਦੇਰ ਤੋਂ ਬੜੀ ਪਰੇਸ਼ਾਨੀ ਸੀਗੀ। ਇੱਥੇ ਇੰਨਾ ਟ੍ਰੈਫਿਕ ਜਾਮ ਹੋ ਜਾਂਦਾ ਸੀ, ਲੜੋ ਲੜਾਈ ਝਗੜੇ ਹੋ ਜਾਂਦੇ ਸੀ ਇੱਥੇ, ਬੱਚਿਆਂ ਦੀਆਂ ਗੱਡੀਆਂ ਹੋਈਆਂ ਸਕੂਲਾਂ ਵਾਲੀਆਂ, ਜੇ ਟ੍ਰੈਫਿਕ ਜਾਮ ਹੋ ਜਾਂਦਾ ਬੱਚੇ ਲੇਟ ਹੋ ਜਾਂਦੇ ਹੈਗੇ ਆ, ਬੜਾ ਨੁਕਸਾਨ ਹੁੰਦਾ ਸੀਗਾ। ਤੇ ਅੱਜ ਅੱਜ ਸਾਰੇ ਮੁਹੱਲਾ ਨਿਵਾਸੀਆਂ ਨੇ ਰਲ ਮਿਲ ਕੇ, ਅਮਨ ਨਗਰ ਦੇ ਮੁਹੱਲਾ ਨਿਵਾਸੀਆਂ ਨੇ ਮਿਊਨਿਸਪਲ ਕਮੇਟੀ ਦੀ ਮਦਦ ਦੇ ਨਾਲ, ਸਪੋਰਟ ਦੇ ਨਾਲ, ਉਹਨਾਂ ਦੇ ਮੁਲਾਜ਼ਮ ਸਾਡੇ ਨਾਲ ਆਏ ਸੀ। ਅੱਜ ਅਸੀਂ ਸਾਰਾ ਆਹ ਜੋ ਵੀ ਥੜੀਆਂ ਬਣੀਆਂ ਸੀ, ਗਲਤ ਬਣੀਆਂ ਸੀਗੀਆਂ, ਸਭ ਅਸੀਂ ਢਵਾਤੀਆਂ। ਜਿਨ੍ਹਾਂ ਦੀ ਥੜੀਆਂ ਢਾਈਆਂ ਆਈਆਂ ਉਹ ਸਾਡੇ ਸੱਜਣ ਬੇਲੀ ਸਾਡੇ ਨਾਲ ਹੈ।
ਜੀ
ਅਸੀਂ ਇਹਨਾਂ ਦੀ ਸਪੋਰਟ ਦੇ ਨਾਲ ਢਾਈਆਂ ਸੀ, ਕੋਈ ਕਿਸੇ ਨਾਲ ਧੱਕਾ ਨਹੀਂ ਕੀਤਾ, ਕਿਸੇ ਨਾਲ ਕੋਈ ਜ਼ਬਰਦਸਤੀ ਨਹੀਂ ਕੀਤੀ ਨਾ।
ਜੀ
ਸਾਡਾ ਸਾਰਾ ਮਹੱਲੇ ਨਿਵਾਸੀ ਪੂਰੇ ਖੁਸ਼ ਹੈਗੇ, ਬਾਗੋ ਬਾਗ ਹੈਗੇ ਆ। Thank you.
ਜੀ, ਜਿਵੇਂ ਸਰ ਨੇ ਦੱਸਿਆ, ਜਿੰਨਾ ਕਿ ਇੱਥੇ ਦੁਕਾਨ ਹੈ, ਉਹਨਾਂ ਨੇ ਦੱਸਿਆ ਕਿ ਕੁਛ ਕੁ ਜਿਹੜੇ ਵਿਅਕਤੀ ਸੀ ਘਰਾਂ ਦੇ ਉਹ ਅਸਹਿਮਤ ਸੀ, ਤਾਂ ਜਿਵੇਂ ਢਾਇਆ ਗਿਆ ਸਭ ਦਾ, ਜਿਨ੍ਹਾਂ ਦੀ ਅਸਹਿਮਤੀ ਸੀ ਕਿ ਉਹਨਾਂ ਦੇ ਵੀ ਘਰ ਜਿਹੜੀ ਥੜੀਆਂ ਢਾਹ ਦਿੱਤੀਆਂ ਗਈਆਂ।
ਨਹੀਂ ਜੀ ਨਹੀਂ, ਜੋ ਸਹਿਮਤ ਸੀਗੇ ਉਹਨਾਂ ਨੇ ਢਾਈਆਂ ਗਈਆਂ, ਬਾਕੀ ਜੋ ਕੋਈ ਨਹੀਂ ਵੀ ਸਹਿਮਤ ਸੀ ਅਸੀਂ ਉਹਨਾਂ ਦਾ ਕੋਈ ਨੁਕਸਾਨ ਨਹੀਂ ਕੀਤਾ ਸੀ ਉਹਨਾਂ ਦਾ ਕੋਈ ਵੀ। ਜੋ ਜਾਇਜ਼ ਸੀਗਾ, ਮਾ ਸਾਨੂੰ ਕਮੇਟੀ ਨੇ ਹੁਕਮ ਲਾਇਆ ਸੀਗਾ, ਨਿਸ਼ਾਨੀਆਂ ਲਾਈਆਂ ਸੀਗੀਆਂ, ਅਸੀਂ ਉਹੀ ਢਾਈਆਂ ਹੈਗੀਆਂ। ਅਸੀਂ ਕੋ ਉਹਨਾਂ ਦੀ ਕਹਿਣ ਤੋਂ ਮੁਤਾਬਕ ਅਸੀਂ ਕੋਈ ਗਲਤ ਕੰਮ ਨਹੀਂ ਕੀਤਾ ਹੈਗਾ। ਜੋ ਸਾਨੂੰ ਕਮੇਟੀ ਨੇ ਹੁਕਮ ਕੀਤਾ ਸੀਗਾ ਅਸੀਂ ਉਹਦੇ ਮੁਤਾਬਕ ਢਾਈਆਂ ਹੈਗੀਆਂ।
ਤੇ ਕਿੰਨਾ ਕੁ ਸਮਾਂ ਪਹਿਲਾਂ ਤੁਸੀਂ ਅਪਰੋਚ ਕੀਤੀ ਸੀ ਨਗਰ ਕੌਂਸਲ ਤੱਕ?
ਸਾਨੂੰ ਤਾਂ ਜੀ ਸਾਲਾਂ ਬੱਧੀ ਹੋ ਗਿਆ ਨਾ ਕਹਿੰਦਾ ਜੀ, ਨਾ ਕਹਿੰਦਾ ਰੋਜ਼ ਲੜਾਈਆਂ ਝਗੜੇ ਤੇ ਹੁੰਦੇ ਸੀਗੇ ਨਾ ਕਹਿੰਦਾ।
ਨਹੀਂ ਨਹੀਂ, ਤੁਸੀਂ ਜਿਵੇਂ ਤੁਹਾਡੇ ਮਾਈਂਡ ਦੇ ਵਿੱਚ ਇਹ ਗੱਲ ਆਂਦੀ ਆ ਕਿ ਆਪਾਂ ਨੂੰ ਇਹ ਢਵਾਣੀਆਂ ਚਾਹੀਦੀਆਂ, ਰਲ ਮਿਲ ਕੇ ਆਪਾਂ ਨੂੰ ਜਿਹੜਾ ਇਹ ਇਹ ਉਦਮ ਚੱਕਣਾ ਚਾਹੀਦਾ। ਫਿਰ ਤੁਸੀਂ ਨਗਰ ਕੌਂਸਲ ਗ- ਕੋਲ ਗਏ ਹੋ, ਕਦੋਂ ਗਏ ਹੋ ਜੀ ਤੇ ਉਹਨਾਂ ਨੇ ਕਿੰਨੇ ਸਮੇਂ ਦੇ ਬਾਅਦ ਜਿਹੜਾ ਇਹ ਪ੍ਰਕਿਰਿਆ ਕੀਤੀ ਆ?
ਅਸੀਂ ਜੀ ਪੰਦਰਾਂ ਵੀਹ ਦਿਨ ਪਹਿਲਾਂ ਪ੍ਰਧਾਨ ਜੀ ਕੋਲੇ ਗਏ ਸੀਗੇ। ਉਹਨਾਂ ਨੇ ਸਾਨੂੰ ਕਿਹਾ ਸੀ ਵੀ ਤੁ- ਤੁਹਾਡੇ ਸਾਰੇ ਮੇਰੇ ਮੁਹੱਲੇ ਵਾਲੇ ਸਹਿਮਤ ਹੈਗੇ ਆ। ਫਿਰ ਅਸੀਂ ਸਾਰੇ ਮੁਹੱਲਾ ਨਿਵਾਸੀਆਂ ਨੂੰ ਨਾਲ ਲੈ ਕੇ ਚੱਲੇ, ਦੁਕਾਨਦਾਰਾਂ ਨੂੰ ਨਾਲ ਲੈ ਕੇ ਚੱਲੇ। ਇਹ ਕਹਿੰਦੇ ਜੇ ਤੁਸੀਂ ਕਹੋ ਤਾਂ ਅਸੀਂ ਢਾਉਣ ਨੂੰ ਤਿਆਰ ਹੈਗੇ ਆ। ਇਹਨਾਂ ਦੀ ਸਹਿਮਤੀ ਨਾਲ ਢਾਈਆਂ ਗਈਆਂ ਨਾ ਕਹਿੰਦਾ। ਤੇ ਅੱਜ ਸਾਡੇ ਨਾਲ ਵਿਚਾਰੇ ਸਾਡੇ ਜੇਈ ਸਾਹਿਬ ਬੈਠੇ ਹੈਗੇ ਆ, ਉਹ ਮੱਕੜ ਸਾਹਿਬ ਬੈਠੇ ਹੈਗੇ ਆ, ਸਾਰੇ ਸਹਿਮਤੀ ਨਾਲ ਢਾਈਆਂ ਗਈਆਂ ਨਾ।
ਜੀ, ਇੱਕ ਆਪਾਂ ਜ਼ਰੂਰੀ ਗੱਲ ਕਰਾਂਗੇ ਜੀ ਕਿ ਉਹ ਨਗਰ ਕੌਂਸਲ ਤਾਂ ਖੁਦ ਇਸ ਚੀਜ਼ ਨੂੰ ਬੜੇ ਉਦਮ ਨਾਲ ਕਰਦੀ ਆ, ਕਿਉਂਕਿ ਇਹ ਜ਼ਰੂਰੀ ਆ ਜੇਕਰ ਆਪਾਂ ਟ੍ਰੈਫਿਕ ਨੂੰ ਕੰਟਰੋਲ ਦੇ ਵਿੱਚ ਰੱਖਣਾ ਜਾਂ ਹੋਰ ਜਿਸ ਤਰ੍ਹਾਂ ਨਾਲ ਤੁਸੀਂ ਦੱਸਦੇ ਹੋ ਕਿ ਲੜਾਈਆਂ ਹੋ ਜਾਂਦੀਆਂ, ਇਹਨਾਂ ਚੀਜ਼ਾਂ ਨੂੰ ਅਗਰ ਆਪਾਂ ਕੰਟਰੋਲ 'ਚ ਕਰਨਾ ਤਾਂ ਆਪਾਂ ਨੂੰ ਪ੍ਰਸ਼ਾਸਨ ਦਾ ਜਿਹੜਾ ਸਾਥ ਆ, ਉਹ ਆਮ ਜਿਹੜੇ ਨਾਗਰਿਕ ਹੋ ਕੇ, ਆਪ ਸਮਾਜਿਕ ਜਿਹੜੇ ਨਾਗਰਿਕ ਹੋ ਕੇ ਆਪਣਾ ਫਰਜ਼ ਬਣਦਾ ਕਿ ਆਪਾਂ ਇਸ ਤਰ੍ਹਾਂ ਦਾ ਜਿਹੜਾ ਹੈਗਾ ਉਹ ਰੂਲਸ ਜਿਹੜੇ ਰੈਗੂਲੇਸ਼ਨ ਜਿਹੜੇ ਬਣਾਏ ਜਾਂਦੇ ਆ, ਉਹਨਾਂ ਨੂੰ ਆਪਾਂ ਫਾਲੋ ਕਰੀਏ। ਤੁਸੀਂ ਹੋਰਨਾਂ ਨੂੰ ਕੀ ਮੈਸੇਜ ਦਿੰਦੇ ਹੋ, ਖਾਸ ਕਰਕੇ ਨਗਰ ਕੌਂਸਲ ਨੂੰ, ਕਿਉਂਕਿ ਉਹ ਤਾਂ ਚਾਹ ਹੀ ਰਹੇ ਹੁੰਦੇ ਕਿ ਅਸੀਂ ਇਸ ਤਰ੍ਹਾਂ ਨਾਲ ਅਸੀਂ ਕਰੀਏ। ਉਹਨਾਂ ਨੂੰ ਕਿਵੇਂ ਕਿਵੇਂ ਉਹਨਾਂ ਦਾ ਅੱਗੋਂ ਐਕਸ਼ਨ ਸੀ, ਜਿਵੇਂ ਤੁਸੀਂ ਉਹਨਾਂ ਕੋਲ ਮਿਲਿਆ, ਉਹਨਾਂ ਨੇ ਅੱਗੋਂ ਕਿਸ ਤਰ੍ਹਾਂ ਉਹਨਾਂ ਨਾਲ ਐਕਸ਼ਨ ਸੀ, ਹੋਰਨਾਂ ਨੂੰ ਤੁਸੀਂ ਕੀ ਮੈਸੇਜ ਦਿੰਦੇ ਹੋ, malout ਵਾਸੀਆਂ ਨੂੰ, ਹੋਰਨਾਂ ਨੂੰ ਤੁਹਾਡਾ ਕੀ ਮੈਸੇਜ ਆ?
ਅਸੀਂ ਜੀ ਸਾਡੇ ਪ੍ਰਧਾਨ malout ਸ਼ਹਿਰ ਦੇ ਪ੍ਰਧਾਨ ਨਗਰ ਕੌਂਸਲ ਦੇ ਸ਼ੁਭਦੇਵ ਬਿੱਟੂ ਜੀ ਦਾ ਅਸੀਂ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਨੂੰ ਉਹਨਾਂ ਦੀ ਪੂਰੀ ਫੁੱਲ ਸਪੋਰਟ ਸੀ। ਅਸੀਂ ਉਹਨਾਂ ਦਾ ਹੁਣ ਧੰਨਵਾਦ ਕਰਨ ਗਏ ਸੀ। ਉਹ ਕਹਿੰਦੇ ਜੇ ਤੁਹਾਡੇ ਵਰਗੇ ਇਸ ਤਰ੍ਹਾਂ ਦਾ ਆਦਮੀ ਤੁਹਾਡੀ ਆਪ ਦੀ ਗਲੀ 'ਚ ਰਲ ਮਿਲ ਕੇ ਇਹ ਕੰਮ ਕਰਾਉਂਦੇ ਹੈਗੇ, ਤੇ ਮੈਂ ਕਹਿੰਦਾ ਸਾਰੇ malout ਨਿਵਾਸੀਆਂ ਨੂੰ ਮੈਂ ਬੇਨਤੀ ਕਰਦਾ ਵੀ ਤੁਸੀਂ ਰਲ ਮਿਲ ਕੇ ਆਪਦੇ ਸ਼ਹਿਰ ਦੀ ਸਫਾਈ ਕਰੋ ਤਾਂ ਕਿ ਕਿਸੇ ਨੂੰ ਕੋਈ ਇਤਰਾਜ਼ ਨਾ ਹੋਵੇ, ਕੋਈ ਟ੍ਰੈਫਿਕ ਦੀ ਸਮੱਸਿਆ ਨਾ ਆਵੇ, ਕਿਸੇ ਤਰ੍ਹਾਂ ਦਾ ਕੋਈ ਕਿਸੇ ਨੂੰ ਜਾਨੀ ਨੁਕਸਾਨ ਨਾ ਹੋਵੇ।
ਜੀ, ਧੰਨਵਾਦ ਜੀ। ਅ, ਸੋ ਸਰ, ਅ, ਤੁਹਾਡੇ ਨਾਲ ਅਸੀਂ ਗੱਲ ਕਰਨਾ ਚਾਹਾਂਗੇ। ਤੁਹਾਡੇ ਵੱਲੋਂ ਜਿਹੜਾ ਹੈਗਾ ਵੀ ਇਹ ਜਿਹੜੇ ਜਿਹੜਾ ਤੁਹਾਡੇ ਤੁਹਾਡੇ ਵੱਲੋਂ ਅ, ਜਿਹੜਾ ਢਾਈਆਂ ਗਈਆਂ, ਇਹ ਤੁਸੀਂ ਦੱਸ ਰਹੇ ਹੋ ਕਿ ਅ, ਮਹਿਕਮੇ ਦੇ ਅਧਿਕਾਰੀ ਹੋ, ਕੀ ਤੁਹਾਡਾ ਨਾਮ ਹੈ, ਕੀ ਤੁਹਾਡੀ ਪੋਸਟ ਹੈ ਔਰ ਕਿਸ ਤਰ੍ਹਾਂ ਨਾਲ ਜਿਹੜਾ ਤੁਸੀਂ ਇੱਥੇ ਪਹੁੰਚੇ? ਕੀ ਜੀ ਜੀ
ਓਮ ਪ੍ਰਕਾਸ਼ ਮੇਰਾ ਨਾਂ ਹੈ ਜੀ, ਰਿਟਾਇਰ ਮੈਂ ਆ। ਸਾਰੇ ਪਰਿਵਾਰ ਨੇ ਰਲ ਕੇ ਕੀਤਾ, ਬਹੁਤ ਸੋਹਣਾ ਕੰਮ ਕੀਤਾ ਜੀ।
ਜੀ ਜੀ ਜੀ।
ਖੁੱਲ੍ਹਾ ਹੋ ਗਿਆ, ਆਵਾਜਾਈ ਵਧੀਆ ਹੋ ਗਈ।
ਸੋ ਇਸ ਵੇਲੇ ਜਿਹੜਾ ਹੈ ਅਮਨ ਨਗਰ ਦੇ ਵਿੱਚ ਪਹੁੰਚੇ ਹੋਏ ਆ। ਸਰ, ਤੁਸੀਂ ਕੀ ਕਹਿਣਾ ਚਾਹੋਗੇ ਜੀ?
ਬਸ ਇਹੀ ਹੈ ਜੀ, ਸਾਰੇ ਮਹੱਲਾ ਨਿਵਾਸੀਆਂ ਨੂੰ ਮਨ ਰਲ ਕੇ ਸਾਨੂੰ ਟ੍ਰੈਫਿਕ ਦੀ ਬਹੁਤ ਜਿਹੜੀ ਜਿਹੜੀ ਪ੍ਰੋਬਲਮ ਆ ਰਹੀ ਸੀਗੀ, ਕਿਉਂਕਿ ਇੱਥੇ ਪਾਰਕਿੰਗ ਵਜੋਂ ਵੀ ਸਾਰੀਆਂ ਦੁਕਾਨਾਂ ਨੇ ਇੱਕ ਸਾਡੇ ਨਾਲ ਸਹਿਮਤੀ ਜਤਾਈ ਆ ਕਿ ਅਸੀਂ ਇੱਥੇ ਜਿਹੜੀ ਸਾਡੇ ਅੱਗੇ ਪਾਰਕਿੰਗ ਹੈ ਉਹ ਵੀ ਅਸੀਂ ਨਹੀਂ ਕਰਾਂਗੇ।
ਹਾਂਜੀ ਹਾਂਜੀ ਜੀ
ਔਰ ਜਿਹੜੇ ਥੜੇ ਸੀਗੇ, ਕਿਉਂਕਿ ਵੀਹ ਫੁੱਟ ਗਲੀ ਆ ਤੇ ਚਾਰ ਚਾਰ ਫੁੱਟ ਥੜੇ ਬਣੇ ਸੀਗੇ ਦੁਕਾਨਾਂ ਅੱਗੇ, ਤੇ ਉਹ ਗਲੀ ਜਿਹੜੀ ਰਹਿ ਗਈ ਮਗਰ ਦਸ ਬਾਰਾਂ ਫੁੱਟ, ਇਹਦੇ ਵਿੱਚ ਸਾਰੀ ਅਗਲੇ ਬੰਨੇ ਅਮਨ ਨਗਰ, ਗੁਰੂ ਨਾਨਕ ਨਗਰ, ਹਰਗੋਬਿੰਦ ਨਗਰ, ਉਹ ਜ਼ਿਆਦਾ ਨਗਰ ਹੋਣ ਕਰਕੇ ਇਹਦੇ ਵਿੱਚ ਟ੍ਰੈਫਿਕ ਬਹੁਤ ਜ਼ਿਆਦਾ ਆ ਜਾਂਦਾ ਸੀਗਾ, ਮੇਨ ਗਲੀ ਆ ਜਾਂਦੀ ਆ।
ਜੀ ਹਾਂਜੀ ਜੀ ਜੀ
ਇਸ ਕਰਕੇ ਅਸੀਂ ਇਹਨਾਂ ਦੁਕਾਨਦਾਰਾਂ ਨੂੰ ਜਾ ਕੇ ਬੇਨਤੀ ਕੀਤੀ। ਚਲੋ ਸਾਡੇ ਜੋ ਕੁਝ ਦੁਕਾਨਦਾਰ ਕੋਈ ਦੋ ਚਾਰ ਆ ਜਿਹੜੇ ਸਾਡੇ ਨਾਲ ਨਹੀਂ ਸਹਿਮਤ ਹੋਏ, ਦੂਜੇ ਦੁਕਾਨਦਾਰਾਂ ਨੇ ਸਾਡੇ ਨਾਲ ਸਹਿਮਤੀ ਕਰਕੇ ਤੇ ਅਸੀਂ ਨਗਰ ਕੌਂਸਲ ਕੋਲ ਗਏ ਔਰ ਸਾਡੀ ਉੱਥੇ ਪ੍ਰਧਾਨ ਜੀ ਨੇ ਜਿਹੜੀ ਆ ਉਹ ਸਾਡੀ ਗੱਲਬਾਤ ਸੁਣੀ ਔਰ ਉਹਨਾਂ ਦੇ ਸਹਿਯੋਗ ਨਾਲ, ਕਮੇਟੀ ਦੀ ਸਹਿਯੋਗ ਨਾਲ, ਮੁਹੱਲੇ ਦੇ ਸਹਿਯੋਗ ਨਾਲ ਔਰ ਦੁਕਾਨਦਾਰਾਂ ਦੇ ਸਹਿਯੋਗ ਨਾਲ ਅਸੀਂ ਇਸ ਮਾਰਕੀਟ ਦੇ ਵਿੱਚ ਜਿਹੜਾ ਹੈਗਾ ਆ ਉਹ ਥੜੇ ਜਿਹੜੇ ਉਹ ਢਾਏ ਗਏ। ਔਰ ਅਸੀਂ ਵੀਹ ਇੰਚ ਪ੍ਰੋਪਰ ਜਿਹੜਾ ਹੈਗਾ ਆ ਸਾਨੂੰ ਸਾਈਜ਼ ਮਿਲਿਆ ਵੀ ਵੀਹ ਇੰਚ ਦੀ ਅਸੀਂ ਰੱਖਾਂਗੇ ਔਰ ਤਿੰਨ ਫੁੱਟ ਲੰਬਾ ਰੱਖਾਂਗੇ, ਇਸ ਤੋਂ ਬਾਅਦ ਅਸੀਂ ਨਹੀਂ ਰੱਖਾਂਗੇ। ਔਰ ਜੇ ਕੋਈ ਇਸ ਤੋਂ ਦੁਬਾਰਾ ਰੱਖਦਾ ਹੈ ਤੇ ਸਾਨੂੰ ਜਿਹੜਾ ਆ ਉਹ ਮਹੱਲੇ ਵਾਲੇ ਜਿਹੜੇ ਆ ਕੋਈ ਵੀ ਸਾਡੇ ਤੇ ਕਾਰਵਾਈ ਕਰ ਸਕਦੇ ਹੈਗੇ ਆ। ਇਹ ਦੁਕਾਨਦਾਰਾਂ ਨੇ ਰਲ ਕੇ ਇਹ ਸਾਰਾ ਸਹਿਯੋਗ ਕੀਤਾ, ਨਾ ਹੀ ਇੱਥੇ ਕੋਈ ਪਾਰਕਿੰਗ ਵਗੈਰਾ ਜਿਹੜੀ ਹੈਗੀ ਆ ਕੋਈ ਕੋਈ ਦੋ ਚਾਰ ਮਿੰਟ ਆਇਆ।
ਤੁਹਾਡਾ ਤੁਹਾਡਾ ਕੀ ਨਾਮ ਆ ਸਰ? ਇਹ ਟੋਟਲ ਕਿੰਨੇ ਘਰ ਆ ਟੋਟਲ?
ਮੇਰਾ ਨਾਮ ਮੇਰਾ ਨਾਮ ਬਾਜ ਸਿੰਘ ਆ, ਮੈਂ ਅਮਨ ਨਗਰ ਪੰਜ ਨੰਬਰ ਗਲੀ ਦਾ ਵਸਨੀਕ ਹਾਂ ਜੀ, ਇਸੇ ਦੇ ਵਿੱਚ ਵਸਨੀਕ ਹਾਂ ਜੀ।
ਜੀ, ਐਸੇ ਗਲੀ ਦੇ ਵਸਨੀਕ ਹੋ ਜੀ? ਜੀ, ਤੁਹਾਡਾ ਵੀ ਘਰ ਇੱਥੇ ਹੀ ਆ?
ਮੇਰਾ ਵੀ ਇੱਥੇ ਹੀ ਆ ਜੀ।
ਹਾਂਜੀ, ਕਿਹੜਾ ਘਰ ਹੈ ਜੀ ਤੁਹਾਡਾ?
ਮੇਰਾ ਪੰਜ ਨੰਬਰ ਆ, ਨਾਲ ਹੀ ਪੰਜ ਨੰਬਰ ਗਲੀ ਦੇ ਵਿੱਚ ਘਰ ਹੈ ਜੀ। ਔਰ ਨਹੀਂ, ਇਸ ਤੋਂ ਗਾਂਹ ਹੈ।
ਇਸ ਤੋਂ ਪਰਾਂ ਉਹ ਗਲੀ ਹੈ ਜਾਂ ਇਹੀ ਗਲੀ ਆ? ਮਤਲਬ ਇਸ ਤੋਂ ਹੋਰ ਵੀ ਗਲੀਆਂ ਜਿਹੜੀਆਂ ਢਾਈਆਂ?
ਨਹੀਂ, ਇਸ ਗਲੀ ਨੂੰ ਕਿਉਂ ਢਾਇਆ? ਇਸ ਇਹ ਕੋਈ ਇਹ ਘਰਾਂ ਦੇ ਨਹੀਂ ਢਾਏ ਗਏ ਜੀ, ਜਿਹੜੀ ਇਹ ਕਮਰਸ਼ੀਅਲ ਹੋਣ ਦੇ ਕਾਰਨ, ਕਿਉਂਕਿ ਹੈ ਏਰੀਆ ਸਾਡਾ ਕਮਰਸ਼ੀਅਲ ਨਹੀਂ ਹੈ, ਲੇਕਿਨ ਦੁਕਾਨਾਂ ਬਣਨ ਕਰਕੇ ਕਮਰਸ਼ੀਅਲ ਹੋ ਗਿਆ, ਔਰ ਜਿਹੜੇ ਇਹਨੂੰ ਘਰਾਂ ਨੂੰ ਇਹ ਗਲੀ ਪੈਣ ਕਰਕੇ ਇਹ ਕਮਰਸ਼ੀਅਲ ਦੇ ਥੜੇ ਬਣ ਗਏ, ਔਰ ਇਹਦੇ ਅਗਲੇ ਬੰਨੇ ਮੋਟਰਸਾਈਕਲ ਲੱਗ ਜਾਂਦੇ ਆ, ਔਰ ਜੇ ਕੋਈ ਮੈਡੀਕਲ ਆ, ਕੋਈ ਲਾਇਬ੍ਰੇਰੀ ਆ, ਕੁਛ ਆ।
ਜੀ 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 ਬਿਲਕੁਲ ਜੀ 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 ਨਹੀਂ ਸਰ, ਆਪਾਂ ਆਪਾਂ ਤੁਹਾਡੇ ਨਾਲ ਅਸੀਂ ਸਹਿਮਤ ਹਾਂ, ਪਰ ਇੱਥੇ ਆਪਾਂ ਇਹ ਵੀ ਗੱਲ ਕਰਾਂਗੇ ਕਮਰਸ਼ੀਅਲ ਤੋਂ ਇਲਾਵਾ ਵੀ ਜੇ ਆਪਾਂ ਰੈਜ਼ੀਡੈਂਸ ਦੇ ਵਿੱਚ ਵੀ ਜਾਂਦੇ ਹਾਂ ਤਾਂ ਉੱਥੇ ਵੀ ਲੋਕਾਂ ਨੇ ਥੜੇ ਇਦਾਂ ਦੇ ਬਣਾਏ ਕਿ ਲੰਘਿਆ ਨਹੀਂ ਜਾਂਦਾ।
ਹਾਂਜੀ ਹਾਂਜੀ। ਤੇ ਰੈਜੀ ਰੈਜੀਡੈਂਸੀ ਸਾਡੇ ਇੱਥੇ ਨਾ, ਰੈਜੀਡੈਂਸੀ ਦੇ ਜਿਹੜੇ ਇਸ ਗਲੀ ਦੇ ਵਿੱਚ ਨੇ ਦੋ ਚਾਰ ਘਰ ਨੇ, ਜਿਵੇਂ ਸਾਡੇ ਡਾਕਟਰ ਲਾਭ ਸਰਾਂ ਜੀ ਹੈ, ਉਹਨਾਂ ਨੇ ਦੇਖੋ ਮਗਰਲੇ ਬੰਨੇ ਇੱਕ ਤੁਸੀਂ ਕੈਮਰਾ ਮਾਰਿਓ ਜੀ, ਉਹਨਾਂ ਨੇ ਆਪਣੇ ਘਰ ਦੇ ਅੰਦਰ ਹੀ ਬਣਾਇਆ ਹੋਇਆ, ਉਹਨਾਂ ਦਾ ਕੋਈ ਮੰਨ ਕੇ ਚਲੋ ਬਾਹਰ ਨਹੀਂ ਹੈਗਾ, ਠੀਕ ਹੈ ਜੀ।
ਜੀ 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 ਜੀ
ਫਿਰ ਜਿਵੇਂ ਆਹ ਕਹਿ ਬੰਨੇ ਆ ਘਰ ਆ ਜੀ, ਇਹਨਾਂ ਦਾ ਵੀ ਮੰਨ ਕੇ ਚੱਲ ਕੋਈ ਦੋ ਫੁੱਟ ਆ।
ਜੀ
ਸਿਰਫ ਤੇ ਸਿਰਫ ਇੱਥੇ ਕਿਹਦੇ ਸੀਗੇ, ਸਿਰਫ ਜਿਹੜੀਆਂ ਦੁਕਾਨਾਂ ਸੀਗੀਆਂ ਨਾ ਉਹਨਾਂ ਦੇ ਅੱਗੇ ਤਿੰਨ ਤਿੰਨ ਫੁੱਟ ਬਣ ਗਏ ਸੀਗੇ, ਚਾਰ ਚਾਰ।
ਜੀ
ਜਦੋਂ ਤਿੰਨ ਉਧਰ ਬਣ ਗਏ, ਤਿੰਨ ਉਧਰ ਬਣ ਗਏ, ਇੱਕ ਇੱਕ ਮੋਟਰਸਾਈਕਲ ਰੁਕ ਗਿਆ, ਵਿੱਚ ਜਗ੍ਹਾ ਵੀਹ ਫੁੱਟ ਗਲੀ ਆ ਜੀ ਜਿਹੜੀ ਉਹ ਉਹ ਗਲੀ ਨਹੀਂ ਜਗ੍ਹਾ ਰਹਿੰਦੀ।
ਜੀ ਧੰਨ
ਤੇ ਜਦੋਂ ਟ੍ਰੈਫਿਕ ਜਾਮ ਹੋ ਜਾਂਦਾ ਸੀਗਾ, ਇੱਥੇ ਸਾਡੇ ਲੜਾਈ ਦਾ ਕਾਰਨ ਬਣਦਾ ਸੀਗਾ ਇੱਕ ਦੂਜੇ ਦੇ ਨਾਲ, ਸਾਡੇ ਆਪ ਦੇ ਪਿਆਰ 'ਚ ਫਿੱਕ ਪੈਂਦਾ ਸੀਗਾ।
ਜੀ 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 ਜੀ
ਫਿਰ ਅਸੀਂ ਕੁਝ ਦੁਕਾਨਦਾਰਾਂ ਨੂੰ ਬੇਨਤੀ ਕੀਤੀ, ਵੈਸੇ ਜ਼ਿਆਦਾਤਰ ਦੁਕਾਨਦਾਰ ਸਾਡੇ ਨਾਲ ਆਪ ਸਹਿਮਤ ਹੋ ਗਏ, ਆਪ ਕਮੇਟੀ 'ਚ ਜਾ ਕੇ ਸਾਈਨ ਕੀਤੀ ਉਹਨਾਂ ਨੇ, ਆਪ ਜਾ ਕੇ ਨਾਲ ਲੱਗ ਕੇ ਆਪ ਢਵਾਏ ਇਹਨਾਂ ਨੇ ਇਹ ਚੀਜ਼ ਕੀਤੀ ਆ ਕਿ ਸਾਨੂੰ ਵੀਹ ਇੰਚ ਸਟੈਪ ਜਿਹੜਾ ਆ ਉਹ ਬਹੁਤ ਆ, ਔਰ ਤਿੰਨ ਫੁੱਟ ਜਿਹੜਾ ਆ ਉਹ ਲੰਮਾ ਬਹੁਤ ਆ।
ਜੀ
ਇਹ ਸਾਰਿਆਂ ਦੇ ਸਹਿਯੋਗ ਨਾਲ ਇਹ ਕੰਮ ਕੀਤਾ। ਬਾਕੀ ਤੁਹਾਡਾ ਬਹੁਤ ਧੰਨਵਾਦ ਕਰਦੇ ਆ, ਤੁਸੀਂ ਸਾਡੀ ਇੱਥੇ ਜਿਹੜੀ ਆਵਾਜ਼ ਆ ਉਹ ਉਹ ਚੱਕਣ ਵਾਸਤੇ ਆਏ ਹੋ, ਬਹੁਤ ਬਹੁਤ ਤੁਹਾਡਾ ਧੰਨਵਾਦ। ਬਾਕੀ ਅਸੀਂ ਤਾਂ ਸਾਰੇ ਸ਼ਹਿਰ ਨੂੰ ਇਹ ਬੇਨਤੀ ਕਰਦੇ ਹਾਂ ਕਿ ਜਿਵੇਂ ਪ੍ਰਧਾਨ ਸਾਡੇ ਸ਼ੁਭਦੀਪ ਸਿੰਘ ਬਿੱਟੂ ਬਹੁਤ ਵਧੀਆ ਇਨਸਾਨ ਨੇ, ਉਹਨਾਂ ਨੇ ਸਾਡੇ ਨਾਲ ਆਣ ਕੇ ਪੰਦਰਾਂ ਵੀਹਾਂ ਦਿਨਾਂ 'ਚ ਕਾਰਵਾਈ ਕਰਕੇ ਇਹ ਸਾਨੂੰ ਸਹਿਯੋਗ ਦਿੱਤਾ। ਅਸੀਂ ਤਾਂ ਸਾਰੇ ਸ਼ਹਿਰ ਨੂੰ ਆਹੁੰਦੇ ਹਾਂ ਵੀ ਜਿਹਦੇ ਜਿਹਦੇ ਵਿੱਚ ਇਹ ਹੈਗਾ ਆ, ਕਿਸੇ ਟਾਈਮ ਦੇ ਉੱਤੇ ਆਪਾਂ ਨੂੰ ਐਮਰਜੈਂਸੀ ਪੈ ਜੀ ਤੇ ਐਮਰਜੈਂਸੀ ਵੇਲੇ ਇਸ ਗੱਡੀ ਵਿੱਚੋਂ ਟੱਪ ਕੇ ਬੰਦਾ ਐਮਰਜੈਂਸੀ ਜਾ ਨਹੀਂ ਸਕਦਾ।
ਜੀ ਬਿਲਕੁਲ ਜੀ
ਇਸ ਕਰਕੇ ਵੀ ਸਾਨੂੰ ਕੋਈ ਬਾਹਲਾ ਜ਼ਿਆਦਾ ਸਾਡਾ ਕੋਈ ਇੱਥੇ ਇਤਰਾਜ਼ ਨਹੀਂ ਹੈਗਾ ਕਿਸੇ ਦਾ, ਵੀ ਸਾਰੇ ਹੁਣ ਆਪੋ ਆਪਣੇ ਥੜੇ ਜਿਹੜੇ ਉਹ ਤਿਆਰ ਕਰ ਲੈਣਗੇ। ਬਹੁਤ ਬਹੁਤ ਧੰਨਵਾਦ।
ਜੀ, thank you. ਸੋ ਅੱਜ ਇਸ ਵੀਡੀਓ ਦੇ ਮਾਧਿਅਮ ਨਾਲ ਮੈਂ ਇੱਕ ਗੱਲ ਇਹ ਵੀ ਕਹਿਣਾ ਚਾਹੁੰਦਾ ਕਿ ਮੀਡੀਆ ਹਮੇਸ਼ਾ ਹੀ ਸ਼ਹਿਰ ਦੇ ਭਲੇ ਦੇ ਲਈ ਹੀ ਕੰਮ ਕਰਦਾ ਹੁੰਦਾ, ਸ਼ਹਿਰ ਦੇ ਹਿੱਤ ਦੇ ਵਿੱਚ ਹੀ ਕੰਮ ਕਰਦਾ ਹੁੰਦਾ। ਜਿਸ ਤਰ੍ਹਾਂ ਸਰ ਸਾਡਾ ਸ਼ੁਕਰੀਆ ਅਦਾ ਕਰ ਰਹੇ ਆ, ਅਸੀਂ ਆਪਣਾ ਕੰਮ ਕਰ ਰਹੇ ਆ। ਸੋ ਅਸੀਂ ਜਿਹੜਾ ਹੈ ਇਹਦੇ ਵਿੱਚ ਹਿੱਸੇਦਾਰੀ ਪਾਉਣ ਦੇ ਵਿੱਚ ਅਸੀਂ ਸਿਰਫ ਇੰਨਾ ਕੀ ਕਵਾਂਗੇ ਕਿ ਸ਼ਹਿਰ ਨੂੰ ਜਿਹੜਾ ਹੈ ਸਾਫ਼ ਸੁਥਰਾ ਬਣਾਇਆ ਜਾਵੇ। ਸ਼ਹਿਰ ਦੇ ਵਿੱਚ ਜੇਕਰ ਇਸ ਤਰ੍ਹਾਂ ਦੀਆਂ ਹੋਰ ਵੀ ਗਲੀਆਂ ਨੇ, ਜ਼ਰੂਰੀ ਨਹੀਂ ਜਿਸ ਤਰ੍ਹਾਂ ਨਾਲ ਇਹ ਜਿਹੜਾ ਏਰੀਆ ਹੈ ਇੱਥੇ ਕਮਰਸ਼ੀਅਲ ਜਿਹੜੀਆਂ ਸ਼ਾਪਸ ਬਣੀਆਂ ਹੋਈਆਂ, ਵੈਸੇ ਜਿਹੜਾ ਸ਼ਾਪਸ ਆ ਉਹ ਰੈਜ਼ੀਡੈਂਸ ਦੇ ਵਿੱਚ ਨਹੀਂ ਹੋਣੀਆਂ ਚਾਹੀਦੀਆਂ ਹੁੰਦੀਆਂ, ਬਟ ਫਿਰ ਵੀ ਕੁਝ ਏਰੀਆ ਇੱਦਾਂ ਦੇ ਹੁੰਦੇ ਆ ਜਿੱਥੇ ਰੈਜ਼ੀਡੈਂਸ ਜਿਹੜੀ ਹੋਵੇ ਤਾਂ ਉੱਥੇ ਜਿਹੜੇ ਥੜੀਆਂ ਵਾਲੀਆਂ ਵਧੀਆ ਹੁੰਦੀਆਂ ਤੇ ਉੱਥੇ ਲੰਘਣਾ ਬੜਾ ਔਖਾ ਹੋ ਜਾਂਦਾ। ਸੋ malout ਦੇ ਵਿੱਚ ਹੋਰਨਾਂ ਜਿਹੜੇ ਨਿਵਾਸੀ ਨੇ, ਅਸੀਂ ਉਹਨਾਂ ਨੂੰ ਵੀ ਗੁਜ਼ਾਰਿਸ਼ ਕਰਦੇ ਆ ਕਿ ਇਸ ਤਰ੍ਹਾਂ ਨਾਲ ਜੇਕਰ ਤੁਸੀਂ ਸਹਿਮਤ ਹੁੰਨੇ ਹੋ ਇਹਨਾਂ ਦੀ ਕਾਰਵਾਈ ਦੇ ਉੱਤੇ, ਜਿਸ ਤਰ੍ਹਾਂ ਇਹਨਾਂ ਨੇ ਖੁਦ ਆਪਣੀਆਂ ਜਿਹੜੀਆਂ ਥੜੀਆਂ ਢਵਾਈਆਂ ਨੇ, ਤਾਂ ਤੁਹਾਨੂੰ ਵੀ ਇਸ ਤਰ੍ਹਾਂ ਦੇ ਅ, ਜਿਹੜੇ ਇਨੀਸ਼ੀਏਟਿਵ ਲਾ ਉਹ ਲੈਣੇ ਚਾਹੀਦੇ ਆ। ਇਸ ਨਾਲ ਨਾਲ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਇੱਕ ਤਸਵੀਰ ਇੱਥੋਂ ਦੀ ਵੀ ਵਿਖਾ ਦਿੱਤੀ ਜਾਵੇ ਕਿ ਇੱਕ ਸਾਈਡ ਤੇ ਜਿਹੜਾ ਮਲਬਾ ਪਿਆ ਹੋਇਆ, ਦੂਜੀ ਸਾਈਡ ਤੇ ਤੁਸੀਂ ਦੇਖ ਰਹੇ ਹੋ ਬਿਲਕੁਲ ਤਾਜ਼ਾ ਤਰੀਨ ਜਿਹੜਾ ਹੈ ਇੱਥੇ ਕੰਮ ਚੱਲਦਾ ਪਿਆ। ਸੋ ਇੱਕ ਪਾਸੇ ਜਿਹੜਾ ਹੈ ਹੁਣੇ ਹੁਣੇ ਜਿਹੜਾ ਹੈ ਇੱਥੇ ਜਿਹੜੇ ਗਲੀ ਦੇ ਵਿੱਚ ਆ ਕੇ ਨਗਰ ਕੌਂਸਲ ਦੇ ਵੱਲੋਂ ਜਿਹੜੀਆਂ ਇਹਨਾਂ ਦੀਆਂ ਥੜੀਆਂ ਢਾਈਆਂ ਗਈਆਂ, ਦੂਜੇ ਨਾਲ ਦੀ ਨਾਲ ਜਿਹੜਾ ਹੈ ਉਹਨਾਂ ਨੇ ਸਹੀ ਮੁਤਾਬਕ ਜਿਸ ਤਰ੍ਹਾਂ ਦੇ ਨਾਲ ਥੜੀ ਹੋਣੀ ਚਾਹੀਦੀ ਹੈ, ਉਸੇ ਤਰ੍ਹਾਂ ਨਾਲ ਹੀ ਜਿਹੜਾ ਨਵੀਂ ਥੜੀ ਉਸਾਰਨ ਦਾ ਜਿਹੜਾ ਕੰਮ ਹੈ ਉਹ ਚੱਲ ਰਿਹਾ ਹੈ। ਸੋ ਪ੍ਰਧਾਨ ਜੀ, ਅ, malout ਦੇ ਵਿੱਚ ਅੱਜ ਅਮਨ ਨਗਰ ਦੇ ਵਿੱਚ ਜਿਹੜੀਆਂ ਲੋਕਾਂ ਦੀਆਂ ਥੜੀਆਂ ਢਾਈਆਂ ਗਈਆਂ, ਕੀ ਕਹੋਗੇ ਤੁਸੀਂ ਉਹਦੇ ਬਾਰੇ?
ਇਹ ਨਾ ਵਾਰਡ ਨੰਬਰ ਵਾਰਡ ਨੰਬਰ ਸਤਾਈ ਦੀ ਅਮਨ ਨਗਰ ਦੀ ਮੇਨ ਗਲੀ ਹੈ, ਠੀਕ ਹੈ ਜੀ। ਇਹ ਪਿੱਛੇ ਜੇ ਦੋ ਤਿੰਨ ਮਹੀਨਿਆਂ ਤੋਂ ਹੀ ਮੇਰੇ ਕੋਲ ਆ ਰਹੇ ਸੀ, ਸਾਰੇ ਮਹੱਲਾ ਇਕੱਠਾ ਹੋ ਕੇ। ਦੋ ਤਿੰਨ ਘਰ ਸਹਿਮਤ ਨਹੀਂ ਸੀ। ਫਿਰ ਇੱਕ ਦਿਨ ਪਰਸੋਂ ਮੈਂ ਉਹਨਾਂ ਨੂੰ ਬੁਲਾਇਆ ਅਤੇ ਉਹ ਵੀ ਸਹਿਮਤ ਹੋ ਗਏ ਅਤੇ ਅੱਜ ਅਸੀਂ ਉਹਨਾਂ ਨੂੰ ਟ ਟਾਈਮ ਦਿੱਤਾ ਸੀ ਵੀ ਵੀ ਚਲੋ ਦਸ ਵਜੇ ਅਸੀਂ ਉੱਥੇ ਸਾਡੇ ਮੁਲਾਜ਼ਮ ਆਉਣਗੇ ਅਤੇ ਉਹ ਕਾਰਵਾਈ ਕੀਤੀ ਗਈ ਹੈ, ਕਾਨੂੰਨ ਮੁਤਾਬਕ ਹੀ ਕੀਤੀ ਗਈ ਹੈ, ਸਾਰਿਆਂ ਦੀ ਸਹਿਮਤੀ ਨਾਲ ਕੀਤੀ ਗਈ ਹੈ।
ਸ਼ਹਿਰ ਦੇ ਵਿੱਚ ਹੋਰ ਵੀ ਬਹੁਤ ਸਾਰੀ ਇੱਦਾਂ ਦੀ ਗਲੀਆਂ ਜਿੱਥੇ ਸਮੱਸਿਆ ਆਉਂਦੀ ਹੈ ਜੀ।
ਉਹ ਅਸੀਂ ਤਾਂ ਸ਼ਹਿਰ ਨਿਵਾਸੀਆਂ ਨੂੰ ਅਪੀਲ ਕਰਦੇ ਹਾਂ ਵੀ ਇਹੋ ਜਿਹਾ ਜਿਵੇਂ ਅੱਜ ਅਮਨ ਨਗਰ ਦੇ ਵਿੱਚ ਕੰਮ ਲ- ਸਹਿਯੋਗ ਦਿੱਤਾ ਵੀ ਸਾਰੇ ਸ਼ਹਿਰ ਸ਼ਹਿਰ ਨਿਵਾਸੀ ਸਹਿਯੋਗ ਦੇਣ ਅਤੇ ਆਪਾਂ malout ਖੁੱਲ੍ਹਾ ਅਤੇ ਟਰੈਫਿਕ ਜਿਹੜਾ ਜਾਮ ਹੁੰਦਾ, ਟਰੈਫਿਕ ਜਾਮ ਨਾ ਹੋਊਗਾ। ਮੈਂ ਤਾਂ malout ਸਾਰੇ ਸ਼ਹਿਰ ਨਿਵਾਸੀਆਂ ਨੂੰ ਅਪੀਲ ਕਰਦਾ ਵੀ ਜਿਵੇਂ ਅਮਨ ਨਗਰ 'ਚ ਆਪ ਢਾਈਆਂ ਗਈਆਂ, ਜਿਹੜੇ ਥੜੇ ਹੈ ਮੰਨ ਲਓ ਨਾ ਵਧਾਉਣ, ਆਪਣਾ ਸ਼ਹਿਰ ਹੈ, ਆਪ ਆਪਣਾ ਆਪਦਾ malout ਸ਼ਹਿਰ ਹੈ।